क्या नाम है आपका?
मोहम्मद आसिफ जी।
मोहम्मद जी, क्या हुआ?
जी, कल रात तकरीबन साढ़े बारह बजे एक अज्ञात व्यक्ति जिसने कैप लगाई हुई थी।
ਹਾਂਜੀ, ਕਿੱਦਾਂ ਹੋਈ ਵਾਰਦਾਤ? ਕਿੱਥੇ ਦੁਕਾਨ ਹੈਗੀ?
ਜੀ, ਸਾਡੀ ਦੁਕਾਨ ਨੀਅਰ ਪ੍ਰਭਾਤ ਚੌਂਕ, ਸਿਵਲ ਹਸਪੀਟਲ ਰੋਡ, ਦਾਨਿਸ਼ ਹੁਸੈਨ ਸਲੂਨ। ਰਾਤ ਨੂੰ ਇੱਕ ਅਣਜਾਣ ਵਿਅਕਤੀ ਸਲੂਨ ਦੇ ਵਿੱਚ ਆਇਆ ਹੈ ਜੀ। ਰਾਤ ਨੂੰ ਤਕਰੀਬਨ ਬਾਰਾਂ ਸਾਢੇ ਬਾਰਾਂ ਵਜੇ ਦਾ ਟਾਈਮ ਹੈ। ਸਾਨੂੰ ਸਵੇਰੇ ਪਤਾ ਲੱਗਾ ਹੈ। ਰਾਤ ਨੂੰ ਉਹਨੇ ਆ ਕੇ ਬਾਹਰ ਵਾਲੇ ਕੈਮਰਿਆਂ ਤੇ ਦੋਨਾਂ ਦੇ ਅਹ, ਤੌਲੀਏ ਪਾਤੇ। ਫਿਰ ਉਹਨੇ ਥੋੜਾ ਸ਼ਟਰ ਤਾਂਹ ਨੂੰ ਚੱਕਿਆ ਤੇ ਅੰਦਰ ਆਇਆ ਹੈ। ਅੰਦਰ ਸਾਰੇ ਪਾਸੇ ਉਹਨੇ ਤਲਾਸ਼ੀ ਲਈ ਹੈ ਆਪਣੇ ਵੱਲੋਂ ਤੇ ਸਾਡਾ ਕੁਝ ਕੈਸ਼ ਸੀਗਾ ਤਕਰੀਬਨ ਛੱਤੀ ਹਜ਼ਾਰ ਦੇ ਕਰੀਬ, ਛੱਤੀ ਹਜ਼ਾਰ ਸਮਥਿੰਗ, ਜੋ ਉਹ ਲੈ ਕੇ ਗਿਆ ਹੈ ਜੀ। ਤੇ ਬਾਕੀ ਸਾਰੇ ਪਾਸੇ ਘੁੰਮਿਆ। ਉੱਪਰ ਸਾਡੇ ਸੈਕੰਡ ਫਲੋਰ ਤੇ ਇੱਕ ਸ਼ੋਪ ਹੈ, ਉਹਦੇ ਵੀ ਤਾਲੇ ਤੋੜੇ ਗਏ ਨੇ ਤੇ ਨਾਲ ਇੱਕ ਹੈਗੇ ਇੱਕ ਹੋਰ ਦੁਕਾਨ ਆ, ਉਨ- ਉਹਨਾਂ ਦੇ ਵੀ ਤਾਲੇ ਵਗੈਰਾ ਤੋੜੇ ਗਏ ਨੇ। ਉਹਨਾਂ ਦਾ ਨੁਕਸਾਨ ਨਹੀਂ ਪਤਾ ਕਿੰਨਾ ਕੀਤਾ ਉਹਨਾਂ ਨੇ, ਸਾਨੂੰ ਆਪਣਾ ਪਤਾ ਕਿਉਂਕਿ ਉੱਪਰ ਵਾਲੇ ਵੀ ਹਜੇ ਨਹੀਂ ਆਏ ਆ। ਸਾਡਾ ਜਿਹੜਾ ਨੁਕਸਾਨ ਹੋਇਆ ਹੈ ਜੀ ਤਕਰੀਬਨ ਛੱਤੀ ਹਜ਼ਾਰ ਦੇ ਕਰੀਬ, ਛੱਤੀ ਹਜ਼ਾਰ ਕੁਝ ਸੀਗੇ, ਉਹ ਸਾਡਾ ਕੈਸ਼ ਪਿਆ ਸੀਗਾ, ਸਿਰਫ ਕੈਸ਼ ਲੈ ਕੇ ਗਏ ਆ।
ਤੇ ਸੀਸੀਟੀਵੀ 'ਚ ਆਈ ਉਹਦੀ ਫੁਟੇਜ?
ਸੀਸੀਟੀਵੀ 'ਚ ਹਾਂਜੀ, ਅੰਦਰ ਵਾਲੇ ਸੀਸੀਟੀਵੀ 'ਚ ਆਈ ਹੈ ਜੀ, ਇਹਦੀ ਫੋਟੋ ਫੁਟੇਜ ਆਈ ਹੈ। ਕੈਪ ਲਗਾਈ ਹੋਈ ਹੈ ਬੰਦੇ ਨੇ, ਫੇਸ ਤਾਂ ਉਹਦਾ ਦਿਖ ਰਿਹਾ ਜੀ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ ਹਾਂਜੀ, ਦਿੱਤੀ ਹੈ ਜੀ, ਪੁਲਿਸ ਨੇ ਕੰਪਲੇਂਟ ਦਿੱਤੀ ਹੈ ਜੀ।
ਮੇਰਾ ਨਾਮ ਰਾਜਵੀਰ ਕੌਰ ਹੈ। ਮੈਂ I can Naini the teacher ਹਾਂ ਇੱਥੇ, ਠੀਕ ਹੈ। ਸਾਡੇ ਜਦੋਂ ਮੈਂ ਆਈ ਹਾਂ ਤਾਂ ਲੋਕ ਟੁੱਟੇ ਹੋਏ ਸੀਗੇ, ਠੀਕ ਹੈ। ਸਾਨੂੰ ਥੱਲੇ ਵਾਲਿਆਂ ਨੇ ਇਨਫੋਰਮ ਕੀਤਾ ਸੀ ਕਿ ਉਹਨਾਂ ਦੇ ਵੀ ਲੋਕ ਟੁੱਟੇ ਹੋਏ ਆ। ਫਿਲਹਾਲ ਮੈਂ ਚੈਕਿੰਗ ਕਰਦੀ ਪਈ ਹਾਂ, ਕੋਈ ਨੁਕਸਾਨ ਹਾਲੇ ਤੱਕ ਦਿਖਦਾ ਨਹੀਂ ਪਿਆ ਮੈਨੂੰ। ਜਿੱਦਾਂ ਮੈਂ ਚੈਕਿੰਗ ਕਰਕੇ ਮੈਂ ਤੁਹਾਨੂੰ ਇਨਫੋਰਮ ਕਰਦੀ ਹਾਂ ਕਿ ਸਾਡਾ ਕੋਈ ਸਮਾਨ ਮਿਸ ਮਤਲਬ ਜੋ ਵੀ ਹੈਗਾ। Thank you.